ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਕਾਰਯੋਗ ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਤਿੰਨਾਂ ਦੇ ਪਾਵਨ ਪਵਿੱਤਰ ਹਸਤ ਕਮਲਾਂ ਦੇ ਨਾਲ ਰਚਿਤ ਗ੍ਰੰਥ, ਸਤਿਕਾਰਯੋਗ ਗ੍ਰੰਥ ਸ੍ਰੀ ਗੁਰੂ ਨਾਨਕ ਚਮਤਕਾਰ, ਤਿਨਾਂ ਦੀ ਕਥਾ ਆਪ ਜੀ ਸੰਗਤ, ਅਸੀਂ ਤੁਸੀਂ ਸਾਰੇ ਸਾਂਝੀ ਕਰ ਰਹੇ ਹਾਂ, ਸਰਵਣ ਕਰ ਰਹੇ ਹਾਂ। ਕੱਲ੍ਹ ਤੱਕ ਜੋ ਬਚਨ ਆਪ ਜੀਆਂ ਨੇ ਸਰਵਣ ਕੀਤੇ ਸਨ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਿਤਾ ਨੇ, ਸਤਿਕਾਰਯੋਗ ਪਿਤਾ ਜੀਆਂ ਨੇ ਆਖਿਆ, ਖੇਤੀ ਬੀਜ ਲਓ ਔਰ ਕੋਈ ਨੌਕਰੀ ਕਰ ਲਓ, ਕੋਈ ਹੱਟੀ ਪਾ ਲਓ, ਕੋਈ ਵਣਜ ਵਪਾਰ ਕਰ ਲਓ। ਇਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ ਸ਼ਬਦ ਉਚਾਰਨ ਕਰਕੇ ਪਿਤਾ ਜੀਆਂ ਨੂੰ ਆਪਣੇ ਮਨ ਦਾ ਵਿਚਾਰ ਦੱਸਿਆ। ਉਪਰੰਤ ਫਿਰ ਮਾਤਾ ਜੀਆਂ ਨੇ ਕਿਹਾ ਕਿ ਕੁਝ ਦਿਨਾਂ ਵਾਸਤੇ ਪਰਮੇਸ਼ਰ ਦਾ ਨਾਮ ਜਪਣਾ ਛੱਡ ਦੇ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਆਖਾ ਜੀਵਾ ਵਿਸਰੈ ਮਰ ਜਾਉ, ਇਹ ਸ਼ਬਦ ਉਚਾਰਨ ਕਰਕੇ ਆਪਣੀ ਅੰਤਰੀਵ ਭਾਵ ਨੂੰ ਸਮਝਾਉਣ ਦਾ ਯਤਨ ਕੀਤਾ। ਫਿਰ ਪਾਤਸ਼ਾਹ ਜੀ ਮਹਾਰਾਜ ਨਾ ਕੁਝ ਖਾਂਦੇ, ਨਾ ਕੁਝ ਪੀਂਦੇ ਔਰ ਸਾਰਾ ਦਿਨ ਲੇਟੇ ਹੀ ਰਹਿਣ, ਜਿਸ ਤੇ ਪਰਿਵਾਰ ਨੂੰ ਬਹੁਤ ਜ਼ਿਆਦਾ ਸ਼ੋਕ ਹੋਇਆ। ਤਾਂ ਇਸ ਤੋਂ ਅੱਗੇ ਅੱਜ ਇਤਿਹਾਸ ਆਪ ਜੀ ਸਰਵਣ ਕਰੋ।
ਪਾਵਨ ਪਵਿੱਤਰ ਸਤਿਗੁਰੂ ਜੀ ਦਾ ਨਾਮ ਰਸਨਾ ਤੋਂ ਉਚਾਰੋ, ਮਨ ਬਿਰਤੀ ਇਕਾਗਰ ਕਰਕੇ ਬੋਲੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੈਦ। ਹੁਣ ਪਰਿਵਾਰ ਦੇ ਲੋਕੀ ਆ ਆ ਕੇ ਲੱਗੇ ਗੁਰੂ ਨਾਨਕ ਨੂੰ ਸਮਝਾਉਣ। ਉਹਨਾਂ ਦੇ ਚਾਚੇ ਲਾਲੂ ਨੇ ਤਾਂ ਬਹੁਤ ਹੀ ਮੱਤਾਂ ਦਿੱਤੀਆਂ। ਛੇਕੜ ਆਖਿਓ ਸੂ ਕਿ ਤੂੰ ਪਰਿਵਾਰ ਦੇ ਦੱਸੇ ਕਿਸੇ ਕੰਮ ਤੇ ਖੁਸ਼ ਨਹੀਂ ਹੋਇਆ, ਹੋਰ ਨਹੀਂ ਤਾਂ ਟੁਰ ਫਿਰ, ਖਾ ਪੀ, ਕੁਛ ਨਾ ਕਰ ਭਾਵੇਂ, ਰਾਜੀ ਖੁਸ਼ੀ ਦਿਸ ਤਾਂ ਸਹੀ, ਤਾਂ ਜੋ ਲੋਕੀ ਤੈਨੂੰ ਬਾਵਲਾ ਤਾਂ ਨਾ ਆਖਣ। ਸਾਰੀਆਂ ਸੁਣੀਆਂ, ਪਰ ਰੰਗ ਰਤੜੇ ਨੇ ਉੱਤਰ ਕੋਈ ਨਾ ਦਿੱਤਾ। ਇਸ ਤੋਂ ਮਗਰੋਂ ਕਈ ਦਿਨ ਆਪ ਨਾ ਉੱਠੇ, ਨਾ ਕੁਛ ਖਾਧਾ, ਨਾ ਕੁਛ ਪੀਤਾ। ਟੱਬਰ ਨੇ ਤਦ ਸਮਝਿਆ ਕਿ ਮਤੇ ਕੋਈ ਰੋਗ ਹੋਵੇ, ਇਸ ਦੇ ਵੱਸ ਹੀ ਨਾ ਹੋਵੇ, ਤੇ ਉਦਮ ਤੇ ਉਸਰਗੀ ਕੰਮ ਵਾਸਤੇ ਸਾਹਸ। ਇਹ ਜੋ 3 ਮਹੀਨੇ ਇਸ ਤਰ੍ਹਾਂ ਪਿਆਂ ਹੋ ਗਏ ਹਨ, ਇਹ ਕੀ ਜਾਣੀਏ ਕੋਈ ਔਹਰ ਹੀ ਹੋਵੇ। ਤਦ ਮਹਿਤਾ ਕਾਲੂ ਵੈਦ ਨੂੰ ਸੱਦ ਲਿਆਇਆ। ਵੈਦ ਆ ਕੇ ਬਾਂਹ ਦੀ ਨਾੜ ਦੇਖਣ ਲੱਗਾ, ਜਿਸ ਨੂੰ ਆਪਾਂ ਨਬਜ਼ ਕਹਿੰਦੇ ਹਾਂ। ਪੁਰਾਣੇ ਸਮਿਆਂ ਵਿੱਚ ਸਾਰੇ ਵੈਦ ਨਬਜ਼ਾਂ ਵੇਖ ਕੇ ਹੀ ਰੋਗ ਚੈੱਕ ਕਰਦੇ ਸਨ। ਅੱਜ ਦੇ ਸਮੇਂ ਵਿੱਚ ਕਹਿਣ ਨੂੰ ਤਾਂ ਵਿਗਿਆਨ ਬਹੁਤ ਤਰੱਕੀ ਕਰ ਗਈ ਹੈ, ਡਾਕਟਰ ਬੜੇ ਸਿਆਣੇ ਹਨ, ਪਰ ਅੱਜ ਕਿਸੇ ਬਿਰਲੇ ਟਾਵੇਂ ਡਾਕਟਰ ਨੂੰ ਛੱਡ ਕੇ ਜ਼ਿਆਦਾਤਰ ਡਾਕਟਰ ਮਰੀਜ਼ ਨੂੰ ਹੱਥ ਵੀ ਲਾ ਕੇ ਨਹੀਂ ਵੇਖਦੇ। ਉਹ ਆਪਣੀ ਸਾਰੀ ਵਿੱਦਿਆ ਜਿਹੜੀ ਆ ਉਹ ਮਸ਼ੀਨਾਂ ਦੇ ਉੱਤੇ ਉਹਨਾਂ ਨੇ ਨਿਰਭਰ ਕਰ ਛੱਡੀ ਆ। ਟੈਸਟ ਹੋਏਗਾ, ਮਸ਼ੀਨ ਦੱਸੇਗੀ ਤਾਂ ਦਵਾਈਆਂ ਲਿਖਣਗੇ। ਪੁਰਾਣੇ ਸਮਿਆਂ ਦੇ ਵਿੱਚ ਵੈਦ ਖੁਦ ਨਬਜ਼ ਵੇਖ ਕੇ ਚੈੱਕ ਕਰ ਲੈਂਦੇ ਸਨ ਇਸ ਨੂੰ ਕਿਹੜਾ ਰੋਗ ਹੈ, ਕਿਉਂਕਿ ਤਿੰਨ ਪ੍ਰਕਾਰ ਦੇ ਰੋਗ ਹੀ ਹਨ, ਵਾਤ, ਪਿੱਤ ਅਤੇ ਕਫ। ਉਹਦੇ ਮੁਤਾਬਕ ਦਵਾਈ ਦੇ ਦਿੰਦੇ, ਰੋਗੀ ਠੀਕ ਹੋ ਜਾਂਦਾ। ਦਵਾਈਆਂ ਵੀ ਬਹੁਤ ਘੱਟ ਹੁੰਦੀਆਂ ਸਨ। ਔਰ ਅੱਜ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਦਵਾਈਆਂ ਡਾਕਟਰ ਬਹੁਤ ਘੱਟ ਦਿੰਦੇ ਹਨ, ਲੇਕਿਨ ਸਾਡੇ ਭਾਰਤ ਦੇ ਵਿੱਚ ਦਵਾਈਆਂ ਬਹੁਤ ਜ਼ਿਆਦਾ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਹਨ, ਜਿਸ ਕਰਕੇ ਮਰੀਜ਼ ਦਾ ਇੱਕ ਰੋਗ ਠੀਕ ਹੁੰਦਾ ਹੈ, ਅਨੇਕਾਂ ਹੀ ਰੋਗ ਹੋਰ ਉਸ ਨੂੰ ਚਿੰਬੜ ਜਾਂਦੇ ਹਨ। ਸੋ ਰਹੋ ਵਿਚਾਰ, ਮਹਿਤਾ ਕਾਲੂ ਜੀ ਵੈਦ ਨੂੰ ਸੱਦ ਲਿਆਏ, ਨਬਜ਼ ਲੱਗੇ ਦੇਖਣ। ਵੈਦ ਜੀ, ਤਦ ਆਪ ਨੇ ਬਾਂਹ ਖਿੱਚ ਲਈ ਤੇ ਪੈਰ ਇਕੱਠੇ ਕਰਕੇ ਉੱਠ ਬੈਠੇ ਤੇ ਪੁੱਛਣ ਲੱਗੇ, ਤੂੰ ਕੀ ਕਰਦਾ ਹੈ? ਵੈਦ ਨੇ ਕਿਹਾ, ਤੁਸਾਡੇ ਰੋਗ ਦੀ ਪਛਾਣ ਕਰਨ ਲੱਗੇ ਹਾਂ। ਤਦ ਰੰਗ ਰਤੜੇ ਦੇ ਬੁੱਲ੍ਹ ਮੁਸਕਰਾਏ ਤੇ ਬੋਲੇ। ਮਲਾਰ ਦੀ ਰਾਗ ਵਿੱਚ ਸਤਿਗੁਰੂ ਮਹਾਰਾਜ ਜੀਆਂ ਦਾ ਬਚਨ ਦਰਜ ਹੈ। ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹਿ।
ਤਦ ਵੈਦ ਨੇ ਕਿਹਾ, ਹੇ ਨਾਨਕ, ਜੇ ਕਲੇਜੇ ਦੀ ਪੀੜ ਹੈ ਤਾਂ ਮੈਨੂੰ ਦੇਖ ਲੈਣ ਦੇ, ਐਸਾ ਦਾਰੂ ਦਿਆਂਗਾ ਜੋ ਰਾਜੀ ਥੀਵੇਂ। ਤਦ ਆਪ ਜੀ ਬੋਲੇ, ਮਲਾਰ ਰਾਗ ਦੇ ਵਿੱਚ ਹੀ ਵਚਨ ਹੈ। ਦੁੱਖ ਵਿਛੋੜਾ ਇਕ ਦੁੱਖ ਭੂਖ, ਇਕ ਦੁੱਖ ਸਖਤ ਬਾਰ ਜਮਦੂਤ। ਇਕ ਦੁੱਖ ਰੋਗ ਲਗੈ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਵੈਦ ਨ ਭੋਲੇ ਦਾਰੂ ਲਾਏ। ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮਹਿ ਸਾਸ। ਸਾਸ ਗਇਐ ਕਾਇਆ ਟਲ ਪਾਏ, ਤਾ ਕੈ ਪਾਛੈ ਕੋਇ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮਹਿ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ। ਤਦ ਵੈਦ ਠਿਠੰਬਰਿਆ ਤੇ ਸੋਚੀਂ ਪੈ ਗਿਆ, ਵਿਚਾਰ ਕਰਕੇ ਕਿ ਇਹ ਰੋਗੀ ਨਹੀਂ, ਇਹ ਤਾਂ ਕਿਸੇ ਉੱਚੇ ਰੰਗ ਵਿੱਚ ਹੈ। ਹੌਲੇ ਜਿਹੇ ਕਹਿਣ ਲੱਗਾ, ਦਾਰੂ ਦੀ ਇੱਥੇ ਲੋੜ ਨਹੀਂ ਜਾਪਦੀ, ਕੋਈ ਜੱਗ, ਹੋਮ, ਪੂਜਾ ਪਾਠ ਕਰਾਓ ਜੋ ਸੁਰਤ ਸੰਭਾਲੇ। ਫਿਰ ਜੇ ਕੋਈ ਸਰੀਰ ਦੀ ਔਹਰ ਹੋਈ ਤਾਂ ਕੋਈ ਮਾਰੀ ਹੋਈ ਔਖਧੀ ਦਿਆਂਗਾ ਜੋ ਕੱਖ ਜਿੰਨੀ ਦਿੱਤਿਆਂ ਸਰੀਰ ਸੁਰਤ ਫੜ ਆਵੇਗਾ। ਇਹ ਜਗਦਾਤਾ ਨੇ ਸੁਣ ਕੇ ਵੈਦ ਵੱਲ ਇੱਕ ਤਰਸ ਭਰੀ, ਉਪਦੇਸ਼ ਵਾਲੀ, ਮਾਂ ਦੇ ਪਿਆਰ ਵਾਲੀ, ਪਿਤਾ ਦੇ ਸਵਾਰਨ ਵਾਲੀ ਔਰ ਪਿਤਾ ਦੇ ਸਵਾਰਨ ਦੀ ਦਾਤ ਵਾਲੀ ਝਿੜਕ ਭਰੀ ਨਜ਼ਰ, ਔਰ ਨਜ਼ਰ ਨਾਲ ਤੱਕ ਕੇ ਮਹਾਰਾਜ ਜੀਆਂ ਨੇ ਫਿਰ ਬਚਨ ਉਚਾਰਨ ਕੀਤਾ। ਮਲਾਰ ਰਾਗ ਦੇ ਵਿੱਚ ਹੀ ਸਤਿਗੁਰ ਜੀਆਂ ਦਾ ਅਗਲਾ ਬਚਨ ਹੈ। ਦੁਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਨਿਤ ਨਿਤ ਲੇਹੁ ਨ ਛੀਜੈ ਦੇਹ, ਅੰਤ ਕਾਲ ਜਮ ਮਾਰੈ ਠੇਹ। ਐਸਾ ਦਾਰੂ ਖਾਹੇ ਗਵਾਰ, ਜਿਤ ਖਾਧੈ ਤੇਰੇ ਜਾਹੇ ਵਿਕਾਰ। ਰਹਾਉ। ਰਾਜ ਮਾਲ ਜੋਬਨ ਸਭ ਛਾਵ, ਰਥ ਫਿਰੰਦੈ ਦੀਸਹਿ ਥਾਵ।
ਦੇਹ ਨ ਨਾਉ ਨ ਹੋਵੈ ਜਾਤ, ਓਥੈ ਦੇਹੋ ਐਥੈ ਸਭ ਰਾਤ। ਸਾਦ ਕਰ ਸਮਧਾ ਤ੍ਰਿਸ਼ਨਾ ਕਿਉ ਤੇਲ, ਕਾਮ ਕ੍ਰੋਧ ਅਗਨੀ ਸਿਉ ਮੇਲ। ਹੋਮ ਜਗ ਅਰ ਪਾਠ ਪੁਰਾਣ, ਜੋ ਤਿਸ ਭਾਵੈ ਸੋ ਪਰਵਾਣ। ਤਪ ਕਾਗਦ ਤੇਰਾ ਨਾਮ ਨਿਸ਼ਾਨ, ਜਿਨ ਕੋ ਲਿਖਿਆ ਇਹੋ ਨਿਧਾਨ। ਸੇ ਧਨਵੰਤ ਦਿਸਹਿ ਕਰ ਜਾਏ, ਨਾਨਕ ਜਨਨੀ ਧੰਨੀ ਮਾਏ। ਇਹ ਸ਼ਬਦ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਚਾਰਨ ਕੀਤਾ, ਤਦ ਵੈਦ ਡਰ ਕੇ ਪਿੱਛੇ ਹਟਿਆ। ਨੈਣ ਮੁੰਦ ਗਏ ਤੇ ਅੰਝੂ ਭਰ ਆਏ। ਦੋਏ ਹੱਥ ਜੋੜ ਨਮਸਕਾਰ ਕੀਤੀ ਤੇ ਕਿਹਾ। ਇਹ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਬਚਨ ਦਰਜ ਹੈ, ਜੋ ਆਪਾਂ ਅੱਗੇ ਪੜ੍ਹ ਰਹੇ ਹਾਂ, ਜੋ ਵੈਦ ਜੀਆਂ ਨੇ ਬਚਨ ਬੋਲਿਆ। ਅਬ ਮੁਝ ਪਰ ਇਹ ਕਰੁਣਾ ਕਰੀਏ, ਹੁਣ ਮੇਰੇ ਤੇ ਕਿਰਪਾ ਕਰਕੇ ਦਇਆ ਕਰੋ। ਮਨ ਕੇ ਰੋਗ ਸਗਲ ਪਰਹਰੀਏ, ਜਿਹੜੇ ਮੇਰੇ ਮਨ ਨੂੰ ਰੋਗ ਚਿੰਬੜੇ ਹੋਏ ਹਨ, ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆਦਿਕ ਮਾਇਆ ਦਾ ਪ੍ਰਭਾਵ ਹੈ। ਸੋ ਕਿਰਪਾ ਕਰਕੇ ਮੇਰੇ ਮਨ ਦੇ ਰੋਗ ਸਾਰੇ ਦੂਰ ਕਰ ਦਿਓ। ਦੇਖੋ, ਵੈਦ ਆਇਆ ਸੀ ਦਵਾਈ ਦੇਣ, ਪਰ ਦਵਾਈਆਂ ਮੰਗਣ ਲੱਗ ਪਿਆ ਹੈ। ਸ੍ਰੀ ਗੁਰ ਕਹਿਓ ਕਰੋ ਸਤਸੰਗਾ, ਗੁਰੂ ਮਹਾਰਾਜ ਨੇ ਉਪਦੇਸ਼ ਕੀਤਾ, ਵੈਦ ਜੀ ਸਤਸੰਗਤ ਕਰਿਆ ਕਰੋ, ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹ ਰੋਗ ਭੰਗ ਹੋ ਜਾਵੇਗਾ, ਟੁੱਟ ਜਾਵੇਗਾ। ਇਹ ਬਚਨ ਮਹਾਰਾਜ ਜੀਆਂ ਨੇ ਕਿਹਾ। ਵੈਦ ਜੀ ਫਿਰ ਧੰਨ ਹੋ ਗਏ, ਨਮਸਕਾਰ ਕਰਕੇ ਵਿਦਾ ਹੋਏ ਤੇ ਪਰਿਵਾਰ ਨੂੰ ਕਹਿ ਗਿਆ, ਇਹ ਮਹਾਂਪੁਰਖ ਹਨ, ਰੋਗੀ ਨਹੀਂ ਹਨ, ਚਿੰਤਾ ਨਾ ਕਰੋ। ਇਹ ਬਚਨ ਕਹਿ ਕੇ ਆਪ ਜੀ ਚਲੇ ਗਏ। ਇਸੇ ਰੰਗ ਵਿੱਚ ਇੱਕ ਦਿਨ ਤ੍ਰੈ ਪੰਡਤ ਦਰਸ਼ਨਾਂ ਨੂੰ ਆਏ। ਪੰਡਤ ਹਰਦਿਆਲ ਜੀ, ਗੋਪਾਲ ਪਾਂਧਾ ਜੀ ਤੇ ਪੰਡਤ ਬ੍ਰਿਜਨਾਥ ਜੀ, ਤਿੰਨੇ ਆਏ। ਆ ਕੇ ਨਮਸਕਾਰ ਕੀਤੀ ਤੇ ਆਪਣੇ ਸ਼ਰਧਾ ਭਰੇ ਵਾਕਾਂ ਦੇ ਅਖੀਰ ਵਿੱਚ ਸਮਝਾਇਆ ਕਿ ਮਾਤਾ ਪਿਤਾ ਦੁਖੀ ਹਨ, ਤੁਸੀਂ ਉੱਠੋ, ਉਹਨਾਂ ਨੂੰ ਸੁਖੀ ਕਰੋ। ਤਦ ਆਪ ਦੇ ਨੈਣ ਅਰਸ਼ਾਂ ਵੱਲ ਉੱਠੇ, ਕੋਈ ਅਚਰਜ ਭਾਵ ਅੰਦਰੋਂ ਲੰਘੇ ਤੇ ਫੇਰ ਨੈਣ ਮੁੰਦ ਗਏ। ਫਿਰ ਉੱਠੇ, ਤਦ ਉਹ ਭਾਵ ਇਹ ਸ਼ਬਦ ਦਾ ਰੂਪ ਲੈ ਕੇ ਅੰਦਰੋਂ ਬਾਹਰ ਆਏ। ਜਿਹੜੇ ਅੰਦਰ ਭਾਵ ਸਨ, ਉਹ ਸ਼ਬਦ ਦਾ ਰੂਪ ਲੈ ਕੇ ਬਾਹਰ ਨਿਕਲੇ। ਤੇ ਗੌੜੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਉਚਾਰਨ ਕੀਤਾ, ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਵਹੁ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ ਉਪਾਏ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਕਹੇ ਨਾ ਜਾਣੀ ਔਗਣ ਮੇਰੇ। ਰਹਾਉ।
ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸੂ ਉਪਾਏ, ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਹਟ ਪਟਣ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਅਗਹੋ ਦੇਖੈ ਪਿਛਹੋ ਦੇਖੈ, ਤੁਝ ਤੇ ਕਹਾ ਛਪਾਵੈ। ਤਟ ਤੀਰਥ ਹਮ ਨਵ ਖੰਡ ਦੇਖੇ, ਹਟ ਪਟਣ ਬਾਜਾਰਾ। ਲੈ ਕੈ ਤਕੜੀ ਤੋਲਣ ਲਾਗਾ, ਘਟ ਹੀ ਮਹਿ ਬਣਜਾਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੋ ਇਹ ਉਪਦੇਸ਼ ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਉਹਨਾਂ ਤ੍ਰੈ ਪੰਡਤਾਂ ਨੂੰ ਸਮਝਾਉਣਾ ਕੀਤਾ ਤੇ ਉਹਨਾਂ ਦਾ ਮਨ ਜਮਾ ਕਰ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤੋਂ ਅੱਗੇ ਵਚਨ ਜੋ ਮਹਾਰਾਜ ਜੀਆਂ ਨੇ ਖਰਾ ਸੌਦਾ ਕੀਤਾ, ਸੱਚਾ ਸੌਦਾ ਜਿਸ ਨੂੰ ਕਹਿ ਕੇ ਜਗਤ ਵਿੱਚ ਦੁਨੀਆ ਦੇ ਲੋਕ ਯਾਦ ਕਰਦੇ ਹਨ, ਤਾਂ ਉਹ ਵਚਨ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਸਰਵਣ ਕਰਾਂਗੇ। ਆਪ ਜੀ ਸਰਬੱਤ ਸੰਗਤ ਦਾ ਧੰਨਵਾਦ, ਕੋਟ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਦੇ ਵਿੱਚ ਆਪ ਜੀ ਅੰਮ੍ਰਿਤ ਵੇਲੇ ਜੁੜੇ ਹੋ। ਗੁਰੂ ਮਹਾਰਾਜ ਇਸੇ ਤਰ੍ਹਾਂ ਸਤਸੰਗਤ ਦੀ ਦਾਤ ਬਖਸ਼ਿਸ਼ ਕਰਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।